ਤੋਂ। ਸਤਸੰਗੀ ਦਾ ਪਹਿਲਾ ਗੁਣ ਕੀ ਹੈ? ਵੀ ਗੁਰੂ ਦੇ ਦਰ ਤੇ ਸ਼ਰਧਾ ਭਾਵਨਾ ਨਾਲ ਆਉਣਾ। ਮੁੱਢਲੀ ਗੱਲ ਹੈ ਨਾ, ਦੇਖੋ ਮਾਮਾ ਭੈਣਾਂ ਵੀ ਨੋਟ ਕਰ ਲਿਓ। ਗੁਰੂ ਦੇ ਦਰ ਤੇ ਕੀ ਕਿਵੇਂ ਆਉਣਾ? ਸ਼ਰਧਾ ਭਾਵਨਾ। ਸ਼ਰਧਾ ਭਾਵਨਾ ਦਾ ਅਰਥ ਕਿਹੜੀ? ਵੀ ਜੋ ਗੁਰਬਾਣੀ ਦਾ ਵਚਨ ਹੈ ਸੱਤ ਹੈ। ਸਤਸੰਗੀ ਦੇ ਮਨ 'ਚ ਇਹ ਭਾਵਨਾ ਹੋਵੇ। ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰ ਸਿੱਖੋ, ਹਰ ਕਰਤਾ ਆਪ ਮੋਹ
ਕਢਾਈ।
ਸੱਚੀ ਸ਼ਰਧਾ, ਸ਼ਰਧਾ ਰੱਖਣੀ ਹੈ ਵੀ ਮਾਲਕ ਪਰਮੇਸ਼ਰ ਹਾਜ਼ਰ ਹੈ। ਇਹ ਮਾਲਕ ਜੀ ਦੀ ਬਾਣੀ ਹੈ, ਇਹ ਵੀ ਸੱਚ ਹੈ, ਤੇ ਮਾਲਕ ਪਰਮੇਸ਼ਰ ਹਾਜ਼ਰ ਹੈ, ਇਹ ਵੀ ਸੱਚ ਹੈ। ਇਹ ਸ਼ਰਧਾ ਰੱਖਣੀ ਹੈ। ਤੇ ਜਿਹੜੇ ਸ਼ਰਧਾ ਰੱਖਦੇ ਆ, ਬਹੁਲੇ ਵੱਡੇ ਭਾਗ ਆ ਉਹਨਾਂ ਦੇ, ਜਿਹਨੂੰ ਸ਼ਰਧਾ। ਰੋਜ਼ ਆਪਾਂ ਪੜ੍ਹਦੇ ਹਾਂ ਨਾ, ਰਹਿਰਾਸ ਚ ਪੜ੍ਹੋ, ਹਰ ਜਨ ਕੇ ਬੜ ਭਾਗ ਵਡੇਰੇ, ਜਿਨ ਹਰ ਹਰ ਸ਼ਰਧਾ ਹਰ ਪਿਆਸ। ਕਹਿੰਦੇ ਉਹਨਾਂ ਰੱਬ ਦੇ ਪਿਆਰਿਆਂ ਦੇ ਬਹੁਤ ਵੱਡੇ ਭਾਗ ਹੈ। ਹਰ ਜਨ ਕੇ ਬੜ ਭਾਗ ਵਡੇਰੇ, ਕਿੰਨਾਂ ਦੇ ਜੀ? ਜਿਨ ਹਰ ਹਰ ਸ਼ਰਧਾ, ਜਿਹਨਾਂ ਨੂੰ ਹਰੀ ਪਰਮੇਸ਼ਰ ਤੇ ਸ਼ਰਧਾ ਹੈ ਵੀ ਮਾਲਕ ਹੈ, ਹਾਜ਼ਰ ਹੈ, ਮੈਨੂੰ ਭਾਵੇਂ ਨਹੀਂ ਦਿਸਦਾ ਪਰ ਉਹ ਮੈਨੂੰ ਤਾਂ ਵੇਖ ਹੀ ਰਿਹਾ। ਜਿਨ੍ਹਾਂ ਨੂੰ ਹਰੀ ਪਰਮੇਸ਼ਰ ਤੇ ਸ਼ਰਧਾ, ਹਰ ਹਰ ਸ਼ਰਧਾ ਹਰ ਪਿਆਸ, ਤੇ ਹਰੀ ਪਰਮੇਸ਼ਰ ਨਾਲ ਜੁੜਨ ਦੀ ਪਿਆਸ ਵੀ ਹੈ। ਪਿਆਸ ਮੀਨ ਤਾਂਘ, ਸਪਿਰਟ, ਚਾਅ, ਭਾਵਨਾ। ਅੰਤਰ ਆਤਮੇ ਜੁੜਨ ਦੀ ਪਿਆਸ ਵੀ ਹੈ ਤੇ ਸ਼ਰਧਾ ਵੀ ਹੈ ਵੀ ਉਹ ਹੈ, ਹਾਜ਼ਰ ਹੈ, ਅੰਦਰ ਬਾਹਰ ਉਹੀ ਹੈ। ਸੋ ਅੰਤਰ ਸੋ ਬਾਹਰ ਅਨੰਤ, ਘਟ ਘਟ ਵਿਆਪ ਰਹਿਆ ਭਗਵੰਤ।
ਅਨੰਤ ਭਗਵੰਤ
ਇਹ ਸ਼ਰਧਾ ਸਪਸ਼ਟ ਹੋ ਗਈ ਨਾ? ਸ਼ਰਧਾ ਬਾਣੀ ਤੋਂ ਵੀ ਹਰ ਗੱਲ ਆਪਾਂ ਬਾਣੀ ਦੇ ਆਧਾਰ ਤੇ ਕਰਨੀ ਹੈ। ਇਦਾਂ ਸ਼ਰਧਾ ਭਾਵਨਾ ਸਤਸੰਗੀ ਵਿੱਚ ਹੋਣੀ ਜ਼ਰੂਰੀ ਹੈ। ਸ਼ਰਧਾ ਭਾਵਨਾ ਤੋਂ ਬਿਨਾਂ ਅਸੀਂ ਧਰਮ ਦੇ ਰਾਹ ਤੇ ਨਹੀਂ ਚੱਲ ਸਕਦੇ, ਕਿਉਂਕਿ ਸ਼ਰਧਾ ਭਾਵਨਾ ਪੈਰਾਂ ਦਾ ਕੰਮ ਕਰਦੀ ਹੈ। ਗਿਆਨ ਅੱਖਾਂ ਹੈ, ਸ਼ਰਧਾ ਭਾਵਨਾ ਕੀ ਹੈ? ਪੈਰ ਹੈ ਸਮਝਣ ਵਾਸਤੇ। ਕਈਆਂ ਨੂੰ ਮੈਂ ਦੇਖਿਆ ਗਿਆਨ ਤਾਂ ਹੁੰਦਾ, ਸ਼ਰਧਾ ਹੁੰਦੀ ਨਹੀਂ, ਉਹ ਕੁਛ ਕਰ ਨਹੀਂ ਸਕਦੇ, ਬੈਠੇ ਗਿਆਨ ਦੀਆਂ ਗੱਲਾਂ ਕਰੀ ਜਾਂਦੇ ਆ। ਬੋਲੋ ਸਤਨਾਮ। ਕਿਉਂ ਪੈਰ ਹੈ ਨਹੀਂ, ਫਲਾਸਫੀਆਂ ਘੁੱਟੀ ਜਾਂਦੇ। ਇਸ ਕਰਕੇ ਹਾਂ, ਦੂਜਾ ਪਾਸਾ ਵੀ ਕਹਿੰਦੇ ਆ ਵੀ ਜੇ ਪੈਰ ਤਾਂ ਹੈਗੇ, ਅੱਖਾਂ ਹੈ ਨਹੀਂ, ਫਿਰ ਜਿੱਧਰ ਨੂੰ ਮੂੰਹ ਹੋਇਆ ਉੱਧਰ ਨੂੰ ਤੁਰ ਜਾਂਦਾ। ਦੁਨੀਆ ਦੇਖਦੀ ਹੈ ਆਪਾਂ, ਗਿਆਨ ਤੋਂ ਬਿਨਾਂ ਮੂੰਹ ਚੱਕੀ ਤੁਰੀ ਫਿਰਦੀ ਹੈ। ਫਿਰ ਕਬਰ ਨੂੰ ਮੂੰਹ ਹੋ ਗਿਆ ਉੱਧਰ ਨੂੰ ਤੁਰੀ ਜਾਊ, ਸਮਾਧ ਨੂੰ ਮੂੰਹ ਹੋ ਗਿਆ ਉੱਧਰ ਨੂੰ ਤੁਰਿਆ ਜਾਊ, ਕਿਸੇ ਡੇਰੇ ਕੰਨੀ ਮੂੰਹ ਹੋ ਗਿਆ ਉੱਧਰ ਨੂੰ ਤੁਰਿਆ ਜਾਊ, ਕੋਈ ਚੇਲੇ ਕੰਨੀ ਮੂੰਹ ਚੱਕੀ ਜਾਊ, ਪੁੱਛ ਲੈਂਦੇ ਆ, ਕੋਈ ਜੋਤਸ਼ੀ ਵਾਲੇ ਪਾਸੇ ਮੂੰਹ ਚੱਕਿਆ ਤੁਰਿਆ ਜਾਊ। ਕਿਉਂ? ਕਿਉਂਕਿ ਗਿਆਨ ਹੈ ਨਹੀਂ, ਗਿਆਨ ਹੈ ਨਹੀਂ। ਅੰਨੇ ਦਾ ਜਿੱਧਰ ਨੂੰ ਮੂੰਹ ਹੋ ਗਿਆ ਉੱਧਰ ਹੀ ਤੁਰਿਆ ਜਾਂਦਾ। ਸਪਸ਼ਟ ਹੋ ਗਈ ਨਾ ਗੱਲ? ਇਸ ਕਰਕੇ ਗਿਆਨ ਹੋਣਾ ਜ਼ਰੂਰੀ ਹੈ ਤੇ ਸ਼ਰਧਾ ਭਾਵਨਾ ਹੋਣੀ ਜ਼ਰੂਰੀ ਹੈ। ਇਹ ਸਤਸੰਗੀ ਦਾ ਨਿਯਮ ਹੈ। ਅਗਲਾ ਨੁਕਤਾ ਫਿਰ ਸਤਸੰਗੀ ਜਦੋਂ ਆਉਂਦੇ ਨੇ, ਬਹਿੰਦੇ ਨੇ, ਤਾਂ ਉਹਨਾਂ ਦਾ ਫਿਰ ਬੈਠ ਕੇ ਸੁਣਨ ਦੇ ਵਿੱਚ ਵੀ ਨਿਯਮ ਹੈ ਜੀ। ਬੈਠਣਾ ਸਾਵਧਾਨ ਹੋ ਕੇ, ਅਲਰਟ ਹੋ ਕੇ, ਸੁਚੇਤ ਹੋ ਕੇ, ਵੀ ਸੁਸਤੀ ਨਾ ਪੈ ਜੇ ਕਿਤੇ।
ਸੋ ਸੁਣਨਾ ਇਕਾਗਰ ਹੋ ਕੇ, ਬੈਠਣਾ ਸਾਵਧਾਨ ਹੋ ਕੇ, ਸੁਣਨਾ ਇਕਾਗਰ ਹੋ ਕੇ। ਪੜ੍ਹਦੇ ਨਾ ਆਪਾਂ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਦੇਖੋ ਗੁਰੂ ਜੀ ਕਹਿੰਦੇ ਸਾਵਧਾਨ, ਸਾਵਧਾਨਤਾ ਜ਼ਰੂਰੀ ਹੈ, ਇਕਾਗਰਤਾ ਜ਼ਰੂਰੀ ਹੈ। ਸਾਵਧਾਨ ਹੋ ਕੇ ਬੈਠੋ, ਇਕਾਗਰ ਹੋ ਕੇ ਸੁਣੋ। ਸਮਝ ਆ ਗਈ? ਸ਼ਰਧਾ ਭਾਵਨਾ ਹੋ ਗਈ, ਦੇਖੋ ਸਾਵਧਾਨਤਾ ਹੋ ਗਈ, ਇਕਾਗਰਤਾ, ਤਿੰਨ ਗੁਣ ਤਾਂ ਹੋ ਗਏ ਨਾ। ਚੌਥਾ ਹੋਰ ਲੈ ਲਓ, ਗੁਰੂ ਦੇ ਦਰ ਤੇ ਆਉਣਾ ਹੈ ਅਸੀਂ ਨਿਰਪੱਖ ਹੋ ਕੇ। ਨਿਰਪੱਖ ਬਿਰਤੀ ਭਾਵ ਬਹੁਤ ਵਾਰੀ ਅਸੀਂ ਆਪਣੇ ਪਹਿਲਾਂ ਬਣੇ ਖਿਆਲਾਂ 'ਚ ਬੱਝੇ ਹੋਏ ਹੁੰਦੇ ਹਾਂ। ਆਪਣੇ ਬਣੇ ਖਿਆਲਾਂ ਤੋਂ ਆਜ਼ਾਦ ਹੋ ਕੇ ਹੀ ਬਾਣੀ ਦੇ ਸੱਚ ਨੂੰ ਸੁਣਿਆ ਤੇ ਸਮਝਿਆ ਜਾ ਸਕਦਾ ਹੈ। ਬਹੁਤੀ ਦੁਨੀਆ ਤਾਂ ਆਪਣੇ ਖਿਆਲਾਂ 'ਚ ਮਰ ਜਾਂਦੀ ਹੈ। ਸੱਚ ਨੂੰ ਸੁਣਨ ਵਾਸਤੇ ਨਿਰਪੱਖ ਬਿਰਤੀ ਹੋਣੀ ਜ਼ਰੂਰੀ ਹੈ, ਕਿਉਂਕਿ ਸੱਚ ਸਰਬ ਸਾਂਝਾ ਹੁੰਦਾ ਹੈ, ਨਿਰਪੱਖ ਹੁੰਦਾ ਹੈ। ਇਸ ਕਰਕੇ ਨਿਰਪੱਖਤਾ ਜ਼ਰੂਰੀ ਹੈ। ਜੇ ਇਹ ਨਾ ਹੋਵੇ ਤਾਂ ਜਦੋਂ ਗੁਰਬਾਣੀ ਦੀ ਵਿਚਾਰ ਪਹਿਲਾਂ ਬਣੇ ਖਿਆਲਾਂ ਤੋਂ ਬਾਹਰ ਜਾਂਦੀ ਹੈ ਤਾਂ ਫਿਰ ਕੀ ਹੁੰਦਾ ਹੈ, ਉਸ ਵੇਲੇ ਸੁਰਤ ਸੁਣਨਾ ਬੰਦ ਕਰ ਦਿੰਦੀ ਹੈ, ਸੁਸਤੀ ਪੈਣੀ ਸ਼ੁਰੂ ਹੋ ਜਾਂਦੀ ਹੈ, ਅੰਦਰੋਂ ਸੁਨੇਹਾ ਆਉਣਾ ਸ਼ੁਰੂ ਹੋ ਜਾਂਦਾ, ਚੱਲ ਚੱਲ ਕੇ, ਤੇ ਕਈ ਵਾਰੀ ਫਿਰ ਉੱਠ ਕੇ ਵੀ ਚਲੇ ਜਾਂਦੇ ਨੇ। ਸੁਣਨ ਵਾਸਤੇ ਨਿਰਪੱਖ ਬਿਰਤੀ ਹੋਣੀ ਚਾਹੀਦੀ ਹੈ, ਨਿਰਪੱਖਤਾ ਜ਼ਰੂਰੀ ਹੈ, ਨਹੀਂ ਤਾਂ ਸੁਣਿਆ ਨਹੀਂ ਜਾਂਦਾ ਸੱਚ ਬਾਣੀ। ਬਹੁਤ ਨੇ ਜੇ ਬਾਣੀ ਦੀ ਨਿਰੋਲ ਕਥਾ ਤੁਰ ਜਾਂਦੇ ਨੇ ਜਾਂ ਸੁਸਤ ਜਿਹੇ ਹੋ ਕੇ ਬੈਠੇ ਰਹਿੰਦੇ ਨੇ ਵੀ ਚੱਲ ਸੰਗ ਦੇ ਮਾਰੇ। ਅਗਲਾ ਅਗਲਾ ਨੁਕਤਾ ਹੈ ਵੀ ਗੁਰੂ ਦੇ ਦਰ ਤੇ ਆਉਣਾ ਹੈ ਤੇ ਫਿਰ ਨਿਰਮਾਣਤਾ ਲੈ ਕੇ ਇੱਥੇ ਨਿਰਮਾਣ ਚਿੱਤ ਹੋ ਕੇ ਆਉਣਾ ਹੈ। ਕਿਸੇ ਕਿਸਮ ਦਾ ਮਾਣ ਇੱਥੇ ਲੈ ਕੇ ਨਹੀਂ ਆਉਣਾ। ਕਬੀਰ ਸਾਹਿਬ ਕਹਿੰਦੇ ਕੱਲਾ ਆਇਆ ਕਰ, ਐਵੇਂ ਨਾਲ ਨਾ ਲੈ ਕੇ ਆਇਆ ਕਰ। ਕਬੀਰ ਸਾਧੂ ਕੋ ਮਿਲਣੇ ਜਾਈਐ, ਬੋਲਿਆ ਕਰੋ ਭੈਣਾ, ਸਾਥ ਨਾ ਲੀਜੈ ਜਿਸ ਵੇਲੇ ਸਾਧੂ ਸਤਿਗੁਰੂ ਨੂੰ ਮਿਲਣ ਆਈਏ, ਸਾਧੂ ਸਤਿਗੁਰ ਸਮਝ ਗਏ ਨਾ, ਜਿਸ ਵੇਲੇ ਗੁਰੂ ਕੋਲ ਆਈਏ ਕਹਿ ਲੋ, ਕਬੀਰ ਸਾਧੂ ਕੋ ਮਿਲਣੇ ਜਾਈਏ ਸਾਥ ਨਾ ਲੀਜੈ ਕੋਈ, ਨਾਲ ਨਹੀਂ ਕਿਸੇ ਨੂੰ ਲੈਣਾ ਚਾਹੀਦਾ।
ਕੋਈ।
ਕਿਹਨੂੰ ਨਹੀਂ ਲੈਣਾ ਚਾਹੀਦਾ ਸਮਝੋ ਹੁਣ ਇੱਥੇ ਵੀ ਮੰਨ ਲਓ ਕੋਈ ਲੀਡਰ ਹੈ, ਚਲੋ ਕਿਤੇ ਵੀ ਹੈ, ਆਪਾਂ ਨੂੰ ਕੋਈ ਇਤਰਾਜ਼ ਨਹੀਂ, ਪਰ ਉਹਨੇ ਆਪਣੀ ਲੀਡਰੀ ਨੂੰ ਕਹਿ ਦਿਓ ਨਾਲ, ਉਹਨੂੰ ਕੀ ਕਹਿਣਾ ਵੀ ਤੂੰ ਘਰੇ ਰਹਿ, ਮੈਂ ਗੁਰਦੁਆਰੇ ਜਾ ਆਵਾਂ, ਕਿਉਂ ਜੇ ਤੂੰ ਨਾਲ ਵਾਗੀ ਮੇਰੇ ਤੈਂ ਸੁਣਨ ਨਹੀਂ ਦੇਣਾ। ਬੋਲੋ ਸਤਨਾਮ, ਤੈਂ ਮੈਨੂੰ ਟਿਕਣ ਨਹੀਂ ਦੇਣਾ ਉੱਥੇ, ਠੀਕ ਹੈ ਨਾ, ਤੂੰ ਘਰੇ ਰੱਖ ਕੇ ਆ ਜਾ, ਉਹ ਰਹਿ ਤੂੰ ਜਾ ਕੇ ਫਿਰ ਸਹੀ ਨਾ, ਇੱਥੇ ਨਹੀਂ ਨਾਲ ਜਾਣਾ।
ਪੜ੍ਹਿਆ ਲਿਖਿਆ ਕੋਈ ਬਹੁਤ ਸੋਹਣੀ ਗੱਲ ਹੈ, ਪੜ੍ਹਨਾ, ਡਿਗਰੀਆਂ ਕਰਨੀਆਂ, ਪਰ ਵਿੱਦਿਆ ਦਾ ਮਾਣ ਗੁਰੂ ਦੇ ਦਰ ਤੇ ਲੈ ਕੇ ਨਹੀਂ ਆਉਣਾ। ਸਾਹਸ ਸਿਆਣਪਾਂ ਲੱਖ ਹੋਹੇ ਤੱਕਣ ਚੱਲੈ ਨਾਲ।
ਨਾਲ।
ਕੋਈ ਅਹੁਦਾ ਕਿਸੇ ਕੋਲੇ, ਬਹੁਤ ਵਧੀਆ ਗੱਲ ਹੈ, ਪੜ੍ਹ ਲਿਖ ਕੇ ਕਿਸੇ ਅਹੁਦੇ ਤੇ ਲੱਗ ਗਿਆ, ਕੋਈ ਮਾੜੀ ਗੱਲ ਨਹੀਂ। ਲਾਲ ਬੱਤੀ ਵਾਲੀ ਗੱਡੀ ਹੈ ਕਿਸੇ ਕੋਲੇ, ਕੋਈ ਗੱਲ ਨਹੀਂ, ਚੰਗੀ ਗੱਲ ਹੈ, ਪਰ ਇੱਥੇ ਅਹੁਦੇਦਾਰੀ ਦਾ ਮਾਣ ਲੈ ਕੇ ਨਹੀਂ ਆਉਣਾ। ਇਕੱਲੇ ਆਉਂਦਾ ਪਰ ਲੱਗ ਨਾ ਪਤਾ ਵੀ ਇਹ ਚੀਜ਼ ਇਹ ਨਾਲ ਨਹੀਂ ਲੈ ਕੇ ਆਉਣੀ। ਨਾ ਅਹੁਦੇਦਾਰੀ ਦਾ ਮਾਣ, ਨਾ ਲੀਡਰੀ ਦਾ ਮਾਣ, ਨਾ ਅਮੀਰੀ ਦਾ ਮਾਣ। ਮਿਹਨਤ ਕਰਨੀ, ਅਮੀਰ ਹੋਣਾ ਕੋਈ ਮਾੜੀ ਗੱਲ ਨਹੀਂ, ਚੰਗੇ ਕੰਮਾਂ ਤੇ ਪੈਸਾ ਲੱਗ ਜਾਂਦਾ, ਪਰ ਇੱਥੇ ਨਹੀਂ ਮਾਣ ਲੈ ਕੇ ਆਉਣਾ। ਸੋ ਇਦਾਂ ਕਬੀਰ ਸਾਹਿਬ ਕਹਿੰਦੇ ਉਸ ਵੇਲੇ ਸਾਧੂ ਸਤਿਗੁਰ ਨੂੰ ਮਿਲਣ ਆਈਦਾ ਗੁਰੂ ਦੇ ਦਰ ਤੇ, ਫਿਰ ਉਦੋਂ ਨਾਲ ਨਹੀਂ ਕਿਸੇ ਨੂੰ ਲੈ ਕੇ ਆਈਦਾ, ਕਿਸੇ ਕਿਸਮ ਦੇ ਮਾਣ ਨੂੰ ਲੈ ਕੇ ਨਹੀਂ ਆਈਦਾ। ਸੰਗਤ ਦਾ ਆਪਾਂ ਲੈ ਕੇ ਆਉਣੀ, ਭੁਲੇਖਾ ਨਾ ਖਾ ਜਿਓ।